ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਫੁੱਲ ਬੱਚਾ ਤੇ ਜ਼ਿੰਦਗੀ। ਫੁੱਲ ਬੱਚਾ ਤੇ ਜ਼ਿੰਦਗੀ। ਬੱਚਾ ਇੱਕ ਫੁੱਲ ਹੀ ਨਹੀਂ, ਸਗੋਂ ਫੁੱਲ ਨਾਲੋਂ ਵੀ ਕੋਮਲ ਹੈ। ਉਹ ਮਾਪਿਆਂ ਦੀਆਂ ਅੱਖਾਂ ਦਾ ਤਾਰਾ ਤੇ ਮਨ ਦਾ ਸਰੂਰ ਹੈ। ਜਿਸ ਵਿੱਚ ਬੱਚੇ ਦੇ ਖੇਡਣ, ਲੜਨ ਤੇ ਚਹਿਕਣ ਦੀਆਂ ਆਵਾਜ਼ਾਂ ਨਹੀਂ ਆਉਂਦੀਆਂ, ਉੱਥੇ ਸੁੰਨ, ਉਦਾਸੀ ਤੇ ਡਾਹੂ ਰੁਚੀਆਂ ਦਾ ਪਸਾਰਾ ਹੁੰਦਾ ਹੈ। ਪਤੀ ਪਤਨੀ ਆਪੋ ਵਿੱਚ ਉਲਝੇ ਰਹਿੰਦੇ ਹਨ ਤੇ ਘਰੇਲੂ ਸੁੱਖ ਉੱਡ ਜਾਂਦਾ ਹੈ। ਪਰ ਬੱਚੇ ਦੀ ਹੋਂਦ ਪਤੀ ਤੇ ਪਤਨੀ ਦੀਆਂ ਆਪਸੀ ਨੇੜਤਾ ਨੂੰ ਹੋਰ ਵੀ ਪੱਕਿਆਂ ਕਰ ਦਿੰਦੀ ਹੈ, ਕਿਉਂਕਿ ਮਾਂ-ਪਿਓ ਆਪਣੇ ਬੱਚੇ ਦੀਆਂ ਪਿਆਰ ਭਰਪੂਰ ਤੇ ਤੋਤਲੀਆਂ ਗੱਲਾਂ ਵਿੱਚ ਖੁੱਭ ਆਪੋ ਆਪਣੇ ਗੁੱਸੇ ਨੂੰ ਭੁਲਾ ਦਿੰਦੇ ਹਨ। ਅੱਜ ਮੈਂ ਤੁਹਾਡੇ ਸਾਹਮਣੇ ਬੱਚਿਆਂ ਬਾਰੇ ਉਹ ਲੋੜੀਂਦੀਆਂ ਗੱਲਾਂ ਰੱਖਾਂਗਾ, ਜਿਨ੍ਹਾਂ ਦਾ ਸੰਬੰਧ ਬੱਚੇ, ਮਾਪੇ ਤੇ ਅਧਿਆਪਕਾਂ ਵਿਚਕਾਰ ਅੱਜ ਤੋਂ ਹੀ ਨਹੀਂ, ਸਦੀਆਂ ਤੋਂ ਚੱਲਿਆ ਆ ਰਿਹਾ ਹੈ। ਪਰ ਅਫਸੋਸ ਹੈ ਕਿ ਅਸੀਂ ਬੱਚੇ ਨੂੰ ਸਹੀ ਰੂਪ ਵਿੱਚ ਪਰਖ ਤੇ ਸਮਝ ਨਹੀਂ ਸਕੇ। ਇਸ ਲਈ ਅੱਜ ਤੁਸੀਂ ਸਭ ਤੋਂ ਪਹਿਲਾਂ ਬੱਚੇ ਦੀਆਂ ਮੁੱਢਲੀਆਂ ਔਕੜਾਂ ਨੂੰ ਸਮਝੋ, ਉਹਨਾਂ ਅੰਦਰ ਆਈਆਂ ਔਕੜਾਂ ਨੂੰ ਦੂਰ ਕਰਕੇ ਆਪਣੇ ਬੱਚਿਆਂ ਨੂੰ ਜੀਵਨ ਦੇ ਸਹੀ ਮਾਰਗ 'ਤੇ ਚੱਲਣ ਲਈ ਪ੍ਰੇਰੋ। ਇਸੇ ਵਿੱਚ ਹੀ ਸਾਡਾ ਸਾਰਿਆਂ ਦਾ ਸੁੰਦਰ ਭਵਿੱਖ ਲੁਕਿਆ ਪਿਆ ਹੈ। ਧੰਨਵਾਦ।